ਸੋ ਐਸਾ ਪਿੰਡ ਜ਼ਿਲ੍ਹਾ ਗੁਰਦਾਸਪੁਰ ਦਾ ਦਿਖਾਵਾਂਗੇ ਕਿ ਜਿੱਥੇ ਹਰ ਨੁੱਕਰ, ਮੁਹੱਲੇ, ਗਲੀ ਦੇ ਉੱਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਨਾਲ ਦੀ ਨਾਲ ਗੁਰਬਾਣੀ ਜਿਹੜੀ ਏ ਲਾਈਵ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਜਿਹੜੀ ਏ ਉਹ ਲੋਕਾਂ ਦੇ ਕੰਨਾਂ ਤੱਕ ਪਹੁੰਚ ਰਹੀ ਏ ਆਵਾਜ਼। ਤੇ ਆਪਾਂ ਗੱਲਬਾਤ ਵੀ ਕਰਾਂਗੇ ਪਿੰਡ ਵਾਲਿਆਂ ਦੇ ਨਾਲ ਕਿ ਕਿੱਦਾਂ ਦਾ ਉਪਰਾਲਾ ਹੈ ਤੇ ਕਿਹਨਾਂ ਨੇ ਉਪਰਾਲਾ ਕੀਤਾ ਏ। ਇੱਕ ਗੱਲ ਹੋਰ ਦੱਸ ਦਈਏ ਕਿ ਪਿੰਡ ਜਿਹੜਾ ਇਹ ਨਸ਼ਾ ਮੁਕਤ ਪਿੰਡ ਆ। ਇਸ ਪਿੰਡ ਦੇ ਵਿੱਚ ਲੋਕ ਜਿਹੜੇ ਨੇ ਚੰਗੀਆਂ ਪੋਸਟਾਂ ਤੇ ਲੱਗੇ ਹੋਏ ਨੇ ਤੇ ਨਾਲ ਦੀ ਨਾਲ ਸਾਰਾ ਪਿੰਡ ਜਿਹੜਾ ਹੈ ਫੋਰਨ ਦੇ ਵਿੱਚ ਸੈੱਟ ਹੈ। ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਕਿਰਪਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਾਰਾ ਪਿੰਡ ਜਿਹੜਾ ਹੈ ਇੱਥੇ ਖੜਾ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਮੈਂਬਰ ਸਰਪੰਚ ਜਿਹੜੇ ਨੇ ਉਹ ਇੱਥੇ ਖੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ, ਕਿਉਂਕਿ ਕਹਿੰਦੇ ਨੇ ਕਿ ਹਰਿਆ ਭਰਿਆ ਪੰਜਾਬ ਸਾਡਾ, ਸੋਨੇ ਦੀ ਚਿੜੀ ਕਿਹਾ ਜਾਂਦਾ ਹੈ। ਤੇ ਆਪਾਂ ਅੱਜ ਉਸ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹਨੂੰ ਹਰਿਆ ਭਰਿਆ ਪਿੰਡ ਤੇ ਗੁਰੂ ਦੇ ਨਾਲ ਜੁੜਿਆ ਹੋਇਆ ਪਿੰਡ ਜਿਹੜਾ ਤੁਹਾਨੂੰ ਦਿਖਾਵਾਂਗੇ ਕਿ ਸਵੇਰੇ ਸ਼ਾਮੀ ਜਿਹੜੀ ਇਹ ਗੁਰਬਾਣੀ ਲੱਗੀ ਹੁੰਦੀ ਹੈ, ਹਰ ਨੁੱਕਰ ਮੁਹੱਲੇ ਦੇ ਉੱਤੇ ਜਿਹੜਾ ਹੈ ਸਪੀਕਰ ਲੱਗਿਆ ਹੋਇਆ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰਾ ਵੀ ਜਿਹੜਾ ਹੈ ਲੱਗਿਆ ਹੋਇਆ ਹੈ। ਸੋ ਤਸਵੀਰ ਇੱਕ ਤੁਹਾਨੂੰ ਇੱਧਰ ਦੀ ਦਿਖਾ ਦਾਂਗੇ। ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਹੁੰਦੀ ਏ ਤੇ ਲਾਈਵ ਜਿਹੜਾ ਏ ਉਹ ਗੁਰਬਾਣੀ ਜਿਹੜੀ ਏ ਲੋਕਾਂ ਦੇ ਕੰਨਾਂ ਤੱਕ ਆਵਾਜ਼ ਜਾਂਦੀ ਏ ਤੇ ਕਿਤੇ ਨਾ ਕਿਤੇ ਲੋਕ ਵੀ ਜਿਹੜੇ ਨੇ ਉਹ ਬੜਾ ਵਧੀਆ ਮੰਨਦੇ ਨੇ ਕਿ ਸਾਡੇ ਕੰਨਾਂ ਤੱਕ ਆਵਾਜ਼ ਜਿਹੜੀ ਗੁਰਬਾਣੀ ਦੀ ਜਾਂਦੀ ਆ। ਆਪਾਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ। ਸੋ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕਿੱਦਾਂ ਉਪਰਾਲਾ ਲੱਗਿਆ, ਕਿਹਨਾਂ ਵੱਲੋਂ ਕਰਵਾਇਆ ਗਿਆ? ਤੇ ਪਹਿਲੇ ਨੰਬਰ ਤੇ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਇਹ ਜਿਹੜਾ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਹਾਨੂੰ ਤੇ ਮੇਰੇ ਵੱਲੋਂ ਪਹਿਲੇ ਬਹੁਤ ਬਹੁਤ ਵਧਾਈਆਂ ਕਿ ਪ੍ਰੈਸ ਰਿਪੋਰਟਰ ਹੋ, ਕੈਮਰਾਮੈਨ, ਤੁਸੀਂ ਇੰਟਰਵਿਊ ਵਾਲੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕੁਝ ਚੰਗਾ ਮਾਹੌਲ ਵੇਖਿਆ, ਇੱਥੇ ਤੁਸੀਂ ਰੁਕ ਕੇ ਤੇ ਸਾਡੇ ਨਾਲ ਗੱਲਬਾਤ ਕਰ ਰਹੇ ਹੋ।
ਜੀ। ਜੀ ਜੀ ਜੀ, ਜੀ। ਜੀ। ਜੀ।
ਪਹਿਲੀ ਤੇ ਬੇਨਤੀ ਇਹ ਹੈ, ਜੋ ਇਹ ਉਪਰਾਲਾ ਵਾ, ਇਹ ਸੁਖਦੇਵ ਸਿੰਘ ਸਨ ਹਰਬੰਸ ਸਿੰਘ ਮਠੌਣ ਪਰਿਵਾਰ ਆ, ਜੋ ਇੰਗਲੈਂਡ ਵਿੱਚ ਪੱਕਾ ਸੈਟਲ ਹੈ।
ਜੀ। ਜੀ।
ਪਹਿਲੇ ਥੋੜਾ ਸਪੀਕਰ ਲਾਏ ਸੀ ਆਪਾਂ ਤੇ ਫਿਰ ਉਸ ਤੋਂ ਬਾਅਦ ਜਿੱਦਾਂ ਮੰਗ ਵਧੀ, ਹੁਣ ਚਾਰੇ ਪਾਸੇ ਪਿੰਡ ਦੇ ਸਪੀਕਰ ਲੱਗੇ ਨੇ ਤੇ ਬਾਹਰ ਤੱਕ ਲੱਗੇ ਹੋਏ ਨੇ। ਚੌਵੀ ਘੰਟੇ ਮਤਲਬ ਗੁਰਬਾਣੀ ਲਾਈਵ ਜੋ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੋਂ ਚੱਲਦਾ ਵਾ, ਉਹ ਸੰਗਤਾਂ ਨੂੰ ਸੁਣਾਇਆ ਜਾ- ਜਾਂਦਾ ਵਾ ਤੇ ਸੰਗਤ ਸਾਰੀ ਬਹਿ ਕੇ ਸੁਣਦੀ ਵੀ ਆ।
ਜੀ।
ਇਹ ਗੁਰੂ ਮਹਾਰਾਜ ਦੀ ਕਿਰਪਾ ਵਾ ਸਾਡੇ ਨਗਰ ਝੰਡਾ ਲਵਾਣਾ ਦੇ ਉੱਤੇ, ਬਾਬਾ ਮੱਖਣ ਸ਼ਾਹ ਲਵਾਣਾ ਦੀ ਹੀ ਔਲਾਦ ਆ।
ਜੀ।
ਤੇ ਸਾਡੇ ਤੇ ਉਹਨਾਂ ਦੀ ਕਿਰਪਾ ਪੂਰੀ ਆ। ਪਹਿਲੇ ਅਸੀਂ ਸੌ ਪਰਸੈਂਟ ਫੌਜੀ ਸੀ ਪਿੰਡ ਸਾਡਾ।
ਜੀ।
ਉਸ ਤੋਂ ਬਾਅਦ ਫਿਰ ਚੰਗੀਆਂ ਚੰਗੀਆਂ ਪੋਸਟਾਂ ਤੇ ਵੀ ਗਏ ਆ। ਜਿਸ ਤਰ੍ਹਾਂ ਮੈਨੂੰ ਸਾਡੇ ਤਹਿਸੀਲਦਾਰ ਸਾਹਿਬ ਨੇ, ਇਹਨਾਂ ਦੇ ਭਰਾ ਸੀ, ਉਹ ਰਿਟਾਇਰਮੈਂਟ ਹੋ ਕੇ ਆ ਗਏ ਨੇ। ਇੱਕ ਮੌਕੇ ਦਾ ਹਾਜ਼ਰ ਤਹਿਸੀਲਦਾਰ ਅਜੇ ਹੈਗਾ ਵਾ, ਇੱਕ ਐਸਐਚਓ ਹੈਗਾ ਵਾ, ਡੀਐਸਪੀ ਹੈਗੇ ਨੇ, ਐਸਐਸਪੀ ਹੈਗੇ ਨੇ ਤੇ ਫੌਜੀ ਹੈਗੇ ਨੇ, ਪੁਲਿਸ ਵਾਲੇ ਵੀ ਹੈਗੇ ਨੇ। ਤੇ ਹੁਣ ਅਸੀਂ ਲਗਭਗ ਬਾਹਰ ਜਿਨ੍ਹਾਂ ਦਾ ਕੋਈ ਇੱਕ ਬੱਚਾ ਜਾਂ ਦੋ ਬੱਚੇ ਆ, ਸਾਰੇ ਅਮਰੀਕਾ ਤੇ ਜਾਂ ਕੈਨੇਡਾ ਵਾਲੇ ਹੋ ਗਏ ਆ ਜੀ ਹੁਣ। ਇੰਨੀ ਗੁਰੂ ਦੀ ਕਿਰਪਾ ਵਾ।
ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ? ਮੈਂ ਦੇਖਿਆ ਕਿ ਕੋਈ ਵੀ ਪਿੰਡ ਦੇ ਵਿੱਚ ਐਂਟਰ ਕਰਦਾ ਹੈ ਤੇ ਉਹ ਸਾਰੀ ਜਿਹੜੀ ਇਹ ਨਿਗਰਾਨੀ ਹੇਠ ਆ, ਕੋਈ ਵੀ ਐਂਟਰ ਕਰਦਾ ਜਾਂ ਬਾਹਰ ਜਾਂਦਾ ਹੈ, ਉਹਦਾ ਵੀ ਪਤਾ ਲੱਗਦਾ ਹੈ, ਤੇ ਜੇ ਜਿਹੜਾ ਅੰਦਰ ਆਂਦਾ ਹੈ ਉਹਨੂੰ ਕੰਨਾਂ ਦੇ ਵਿੱਚ ਗੁਰਬਾਣੀ ਦੀ ਆਵਾਜ਼ ਆਉਂਦੀ, ਕਿਤੇ ਨਾ ਕਿਤੇ ਉਹ ਪ੍ਰਮਾਤਮਾ ਨਾਲ ਜੁੜ ਜਾਂਦਾ ਹੈ।
ਦੇਖੋ ਜੀ, ਜੇ ਤੁਸੀਂ ਪਿੰਡ ਦੇ ਚਾਰ ਸਵੇਰੇ ਗੇੜਾ ਲਾਓਗੇ, ਇੱਕ ਤੇ ਹਰ ਮੋੜ ਤੇ ਸੀਸੀ ਕੈਮਰੇ ਲੱਗੇ ਹੋਏ ਨੇ।
ਜੀ। ਜੀ।
ਕੰਟਰੋਲ ਇੱਕ ਜਗ੍ਹਾ ਤੇ ਆ, ਕਿਹੜਾ ਬੰਦਾ ਐਂਟਰ ਹੋ ਰਿਹਾ, ਕਿਹੜਾ ਨਿਕਲ ਰਿਹਾ, ਉਹ ਸਾਰਾ ਜਾਣਕਾਰੀ ਹੈ ਟੋਟਲ ਸਾਨੂੰ ਉਹਦੀ।
ਜੀ। ਜੀ।
ਤੇ ਬਾਕੀ ਜਿਹੜੀ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਆ, ਚੌਥੇ ਮਹਾਰਾਜ ਜੀ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ, ਉਹਨਾਂ ਦੀ ਕਿਰਪਾ ਵਾ।
ਜੀ। ਜੀ।
ਤੇ ਕੁਝ ਸਾਨੂੰ ਜਿਹੜੇ ਸਾਡੇ ਜੋ ਪਹਿਲੇ ਪੁਰਾਣੇ ਬਜ਼ੁਰਗ ਸੀ, ਉਹਨਾਂ ਨੂੰ ਸੰਤਾਂ ਮਹਾਰਾਜਾਂ ਦੇ ਅਸ਼ੀਰਵਾਦ ਨੇ ਪਹਿਲਿਆਂ ਦੇ।
ਜੀ।
ਇਹ ਝੰਡਾ ਜਿਹੜਾ ਉਹ ਨਗਰ ਸ਼ਹਿਰ ਵਾ, ਤੇ ਅੱਜ ਉਹ ਅਸੀਂ ਦੇਖ ਰਹੇ ਹਾਂ।
ਜੀ।
ਅੱਜ ਪੂਰਾ ਸ਼ਹਿਰ ਬਣਿਆ ਪਿਆ ਵਾ। ਪਹਿਲੇ ਸਾਰਾ ਕੱਚਾ ਹੁੰਦਾ ਸੀ ਤੇ ਘੋੜਿਆਂ ਦੇ ਉਹਨਾਂ ਦੇ ਇਹਨੂੰ ਛੰਭ ਕਹਿੰਦੇ ਸੀ ਸਾਰੇ ਨੂੰ।
ਜੀ। ਜੀ ਜੀ ਜੀ।
ਛੋਟਾ ਘੱਲੂਘਾਰਾ ਵੀ ਨਾਲ ਹੀ ਆ।
ਜੀ।
ਉੱਥੇ ਗਿਆਰਾਂ ਹਜ਼ਾਰ ਲਗਭਗ ਸਿੰਘ ਸ਼ਹੀਦ ਹੋਏ ਨੇ ਤੇ ਇਹ ਵੀ ਗੁਰੂ ਦੀ ਕਿਰਪਾ ਵਾ। ਗੁਰਦੁਆਰੇ ਦੋ ਨੇ, ਇਹ ਅੰਦਰੋਂ ਗੁਰੂ ਦੀ ਆਗਿਆ ਲੈ ਕੇ ਬਾਹਰ ਬਣਿਆ ਗੁਰਦੁਆਰਾ ਗੁਰ ਆਗਿਆ ਪ੍ਰਕਾਸ਼।
ਜੀ।
ਤੇ ਇਹ ਪੂਰੀ ਕਿਰਪਾ ਗੁਰੂ ਦੀ ਮਹਾਰਾਜ ਦੀ ਤੇ ਪੂਰੇ ਖੁਸ਼ ਆ ਅਸੀਂ ਜਿਹੜਾ ਗੁਰਬਾਣੀ ਸੁਣਦੇ ਆ। ਤੇ ਵੱਡੀ ਗੱਲ ਜੋ ਅੱਜਕੱਲ ਜੋ ਚਿੱਟੇ ਦਾ ਦੌਰ ਚੱਲ ਰਿਹਾ ਵਾ, ਸਾਡਾ ਪਿੰਡ ਚਿੱਟੇ ਤੋਂ ਮੁਕਤ ਵਾ।
ਜੀ।
ਜਿਹੜੀ ਮੇਨ ਗੱਲ ਮੁੱਕਦੀ ਆ, ਉਹ ਇਹ ਸੂਝਵਾਨ ਭਰਾ ਜਿਹਨੇ ਵੀਰ ਜੋ ਮੋਹਤਬਾਰ ਨੇ ਸਾਰੇ, ਇਹਨਾਂ ਦੀ ਬਦੌਲਤ ਹੀ ਆ ਕਿ ਇਹ ਸਾਰੇ ਨਿਗਰਾਨੀ ਰੱਖਦੇ ਆ।
ਜੀ।
ਜਿਹੜਾ ਸੀਸੀ ਕੈਮਰਾ ਨਿਗਰਾਨੀ ਰੱਖਦਾ ਨਾ, ਉਹਦਾ ਸਾਰੇ ਮੋਹਤਬਾਰ ਨਿਗਰਾਨੀ ਰੱਖਦੇ ਆ।
ਜੀ।
ਤੇ ਸਾਰਾ ਨਗਰ ਬਹੁਤ ਸੂਝਵਾਨ ਆ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਆ, ਇਹ ਆਪਣੇ ਨਗਰ ਨੂੰ ਚੜ੍ਹਦੀ ਕਲਾ ਤੇ ਲੈ ਕੇ ਜਾ ਰਹੇ ਨੇ।
ਸੋ ਇਹ ਜਿਹੜੀ ਗੁਰਬਾਣੀ ਦੀ ਇਹ ਜਿਹੜੀ ਉਪਰਾਲਾ ਹੋਇਆ ਗੁਰਬਾਣੀ ਦਾ, ਕਿਹਨਾਂ ਦੇ ਮਨ ਦੇ ਵਿੱਚ ਆਇਆ ਸੀ ਤੇ ਕਿਹਨਾਂ ਨੇ ਇਹ ਸੇਵਾ ਕੀਤੀ ਹੈ ਤੇ ਕਿੱਥੇ ਰਹਿੰਦੇ ਨੇ ਉਹ?
ਦੇਖੋ, ਇਹ ਸਾਡੇ ਗੁਰਦੁਆਰੇ ਪ੍ਰਧਾਨ ਸਿੰਘ ਨੇ ਤਰਲੋਚਨ ਸਿੰਘ ਜੀ।
ਜੀ।
ਤਰਲੋਚਨ ਸਿੰਘ ਜੀ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ।
ਜੀ ਜੀ।
ਤੇ ਉਹਨਾਂ ਦੇ ਬ੍ਰਦਰ ਨੇ ਸੁਖਦੇਵ ਸਿੰਘ ਸਨ of Harbans Singh ji, ਜੋ ਇੰਗਲੈਂਡ ਰਹਿੰਦੀ ਹੈ ਪੂਰੀ ਫੈਮਿਲੀ।
ਜੀ। ਜੀ ਜੀ।
ਇਹ ਉਹਨਾਂ ਦਾ ਉਪਰਾਲਾ ਵਾ ਤੇ ਜੋ ਸੰਗਤ ਨੇ ਅੱਗੇ ਹੋਰ ਮੰਗ ਕੀਤੀ, ਉਹਨਾਂ ਨੇ ਅੱਗੇ ਹੋਰ ਸਮਾਨ ਲੈ ਕੇ ਜੋੜਤਾ।
ਜੀ।
ਇਹ ਉਪਰਾਲਾ ਉਹਨਾਂ ਦਾ ਹੀ ਆ। ਉਹਨਾਂ ਦਾ ਭਰਾ ਗੁਰਨਾਮ ਸਿੰਘ ਮਠਾਉਣ ਇੱਥੇ ਹੈਗਾ ਵਾ, ਜਿਹਨੇ ਇਹ ਸਾਰੀ ਸੇਵਾ ਨਾਲ ਹੋ ਕੇ ਕਰਾਈ ਆ ਤੇ ਨਾਲ ਆਪਣੀ ਪ੍ਰਬੰਧਕ ਕਮੇਟੀ ਦੇ ਨਾਲ ਹੋ ਕੇ।
ਜੀ। ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਕਿਉਂਕਿ ਪਿੰਡ ਵੇਖਿਆ, ਰੂਹ ਖੁਸ਼ ਹੋ ਗਈ ਹੈ, ਪਿੰਡ ਦੇ ਵਿੱਚ ਐਂਟਰ ਕੀਤਾ ਏ ਤੇ ਪ੍ਰਮਾਤਮਾ ਨਾਲ ਜਿਹੜੀ ਲੈਵਲ ਜੁੜ ਜਾਂਦੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਲੋਕਾਂ ਨੂੰ?
ਦੇਖੋ, ਅਸੀਂ ਤੇ ਮੈਸੇਜ ਇਹੀ ਦੇਵਾਂਗੇ ਕਿ ਵੱਧ ਤੋਂ ਵੱਧ ਗੁਰਬਾਣੀ ਸੁਣੋ, ਗੁਰਬਾਣੀ ਨਾਲ ਜੁੜੋ, ਜਾਂ ਕਿਸੇ ਵੀ ਧਰਮ ਵਿੱਚ ਹੋ, ਆਪਣੇ ਧਰਮ ਵਿੱਚ ਪੱਕੇ ਰਹੋ ਤੇ ਕਦੇ ਵੀ ਕਿਸੇ ਨਾਲ ਕੋਈ ਬੇਈਮਾਨੀ ਜਾਂ ਠੱਗੀ ਜਾਂ ਕੋਈ ਹੇਰਾਫੇਰੀ ਨਾ ਕਰੋ ਬਸ, ਤੇ ਉੱਥੇ ਪ੍ਰਮਾਤਮਾ ਹਾਜ਼ਰ ਹੈ ਬਸ।
ਜੀ। ਜੀ।
ਤੇ ਗੁਰਬਾਣੀ ਇਹੋ ਸਿਖਾਉਂਦੀ ਹੈ, ਗੁਰਬਾਣੀ ਜੋ ਸਾਡੀ ਜੀਵਨ ਜਾਚ ਆ ਤੇ ਗੁਰੂ ਨੇ ਸਾਨੂੰ ਇਹੋ ਸਿਖਾਇਆ ਵੀ ਕਿੱਦਾਂ ਜੀਣਾ ਬਸ, ਤੇ ਗੁਰੂ ਦੇ ਰਾਹ ਤੇ ਚੱਲੋ ਬਸ ਤੇ ਮੌਜਾਂ ਮਾਣੋ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕਿਰਪਾ ਹੋਈ ਏ ਤਾਂ ਬੱਚੇ ਸਾਰੇ ਸੈੱਟ ਨੇ, ਕੋਈ ਡੀਐਸਪੀ ਲੱਗਿਆ, ਕੋਈ ਤਹਿਸੀਲਦਾਰ ਲੱਗਿਆ ਤੇ ਕੋਈ ਕਰਨਲ ਰਿਟਾਇਰ ਨੇ। ਪ੍ਰਮਾਤਮਾ ਦੀ ਕਿਰਪਾ ਹੁੰਦੀ ਏ ਤਾਂ ਫੇਰ ਹੀ ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਜਾਂਦਾ। ਬੱਚੇ ਸੈੱਟ ਨੇ ਬਾਹਰ, ਪਰ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਇਆ, ਆਪਣੀ ਮਿੱਟੀ ਨੂੰ ਨਹੀਂ ਭੁਲਾਇਆ। ਉੱਥੋਂ ਦੇ ਕੋਈ ਵੀ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਦੇ ਨੇ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਆ। ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਸਰਵਣ ਸਿੰਘ ਜੀ।
ਸੋ ਕਿੱਦਾਂ ਦਾ ਉਪਰਾਲਾ ਲੱਗਿਆ ਜੀ ਇਹ ਪਿੰਡ ਦੇ ਵਿੱਚ? ਗੁਰਬਾਣੀ ਜਿਹੜੀ ਚੱਲਦੀ ਹੈ ਸਵੇਰੇ ਸ਼ਾਮ ਤੇ ਨਾਲ ਦੀ ਨਾਲ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ।
ਦੇਖੋ ਜੀ, ਜੋ ਪਿੰਡ ਝੰਡਾ ਲਵਾਣੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਗੁਰਬਾਣੀ ਦੇ ਪਿੰਡ ਦੇ ਚਾਰ ਚੁਫੇਰੇ ਜੋ ਸਪੀਕਰ ਲੱਗੇ ਹੋਣੇ ਨੇ, ਲਾਈਵ ਪ੍ਰੋਗਰਾਮ ਸ੍ਰੀ ਦਰਬਾਰ ਸਾਹਿਬ ਤੋਂ ਚੱਲਦਾ ਜੀ।
ਜੀ।
ਇਹਦੇ ਨਾਲ ਸੰਗਤਾਂ ਨੂੰ ਬਹੁਤ ਸਕੂਨ ਹੁੰਦਾ ਜੀ, ਔਰ ਜੋ ਬਾਹਰੋਂ ਆਉਂਦੇ ਜਾਂਦੀ ਜਨਤਾ, ਉਹਨਾਂ ਦੇ ਵੀ ਕੰਨਾਂ ਦੇ ਵਿੱਚ ਜਦੋਂ ਗੁਰੂ ਮਹਾਰਾਜ ਦੀ ਆਵਾਜ਼ ਪੈਂਦੀ ਆ ਤੇ ਉਹ ਵੀ ਬੜੇ ਪ੍ਰਸੰਨ ਹੁੰਦੇ ਆ। ਇਹ ਸਾਰੀ ਗੁਰੂ ਦੀ ਕਿਰਪਾ ਜੀ।
ਜੀ ਜੀ। ਸੋ ਕਿਹਨਾਂ ਨੇ ਸੇਵਾ ਕਰਾਈ ਹੈ ਜੀ ਇਹ?
ਗੁਰੂ ਇਹ ਸੇਵਾ ਜੀ ਸਾਡੇ ਪਿੰਡ ਝੰਡੇ ਲਵਾਣੇ ਦਾ ਸੁਖਦੇਵ ਸਿੰਘ ਸਨ ਆਫ ਹਰਬੰਸ ਸਿੰਘ ਮਠੌੜ, ਉਹਨਾਂ ਦਾ ਪਰਿਵਾਰ ਇੰਗਲੈਂਡ ਦੇ ਵਿੱਚ ਰਹਿੰਦਾ ਜੀ।
ਜੀ।
ਤੇ ਉਹਨਾਂ ਨੇ ਬ੍ਰਦਰ ਆ ਗੁਰਦੁਆਰੇ ਦਾ ਪ੍ਰਧਾਨ ਸੂਬੇਦਾਰ ਤਰਲੋਚਨ ਸਿੰਘ, ਉਹਨਾਂ ਨੇ ਉਪਰਾਲਾ ਕਰਕੇ ਭਰਾ ਨੂੰ ਮੈਸੇਜ ਕੀਤਾ। ਉਹਨਾਂ ਨੇ ਚਾਰ ਚੁਫੇਰੇ ਪਿੰਡ ਦੇ ਜੋ ਸਪੀਕਰ ਲਵਾਏ ਹੋਏ ਨੇ ਔਰ ਦਰਬਾਰ ਸਾਹਿਬ ਤੋਂ ਲਾਈਵ ਚੱਲਦਾ ਹੋਇਆ ਤਕਰੀਬਨ ਚੌਵੀ ਘੰਟੇ।
ਜੀ।
ਜਦੋਂ ਗੁਰੂ ਮਹਾਰਾਜ ਦਾ ਪ੍ਰੋਗਰਾਮ ਸ਼ਾਮ ਨੂੰ ਹੁੰਦਾ ਉਦੋਂ ਬੰਦ ਹੁੰਦਾ ਜਾਂ ਸਵੇਰੇ, ਤਕਰੀਬਨ ਚੌਵੀ ਘੰਟੇ ਹੀ ਚੱਲਦਾ ਰਹਿੰਦਾ ਜੀ।
ਵਧੀਆ ਲੱਗਦਾ ਫਿਰ?
ਬਹੁਤ ਵਧੀਆ ਲੱਗਦਾ, ਮਨ ਨੂੰ ਬਹੁਤ ਸਕੂਨ ਆਉਂਦਾ। ਆਉਂਦੀ ਜਾਂਦੀ ਜਨਤਾ ਦੇ ਕੰਨਾਂ 'ਚ ਗੁਰੂ ਮਹਾਰਾਜ ਦੀ ਬਾਣੀ ਜਿਹੜੀ ਆ ਪੈਂਦੀ ਆ, ਬਹੁਤ ਸੁਣ ਕੇ ਮਜ਼ਾ ਆਉਂਦਾ। ਗੁਰੂ ਮਹਾਰਾਜ ਨਾਲ ਜਨਤਾ ਜੁੜ ਜਾਂਦੀ ਆ।
ਗੱਲਬਾਤ ਜੀ। ਸੋ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਨਸ਼ਾ ਮੁਕਤ ਪਿੰਡ ਹੈ ਜੀ, ਹਰ ਨੁੱਕਰ ਗਲੀ ਮੁਹੱਲੇ ਦੇ ਉੱਤੇ ਗੁਰਬਾਣੀ ਵਾਲੇ ਸਪੀਕਰ ਲੱਗੇ, ਲਾਈਵ ਹਰਿਮੰਦਰ ਸਾਹਿਬ ਤੋਂ ਜਿਹੜਾ ਇਹ ਗੁਰਬਾਣੀ ਸੁਣਦੇ ਨੇ। ਪਿੰਡ ਦੇ ਵਿੱਚ ਕੋਈ ਐਂਟਰ ਕਰਦਾ ਹੈ ਉਹ ਵੀ ਸੁਣਦਾ ਹੈ ਤੇ ਜਿਹੜਾ ਬਾਹਰ ਜਾਂਦਾ ਉਹ ਵੀ ਸੁਣਦਾ ਹੈ, ਤੇ ਨਾਲ ਦੀ ਨਾਲ ਸੀਸੀਟੀਵੀ ਵੀ ਲੱਗੇ ਹੋਏ ਨੇ। ਪਿੰਡ ਹੈ ਨਸ਼ਾ ਮੁਕਤ ਪਿੰਡ, ਆਪਾਂ ਗੱਲਬਾਤ ਕਰਾਂਗੇ।
ਤੀਰਥ ਸਿੰਘ ਜੀ।
ਤੀਰਥ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਬਹੁਤ ਸਾਫ਼ ਸਫਾਈ ਵੀ ਹੈ ਤੇ ਨਸ਼ਾ ਮੁਕਤ ਵੀ ਹੈ ਪਿੰਡ, ਤੇ ਚੰਗੇ ਚੰਗੀਆਂ ਪੋਸਟਾਂ ਦੇ ਉੱਤੇ ਵੀ ਲੱਗੇ ਹੋਏ ਨੇ, ਪਰਮਾਤਮਾ ਦੀ ਕਿਤੇ ਨਾ ਕਿਤੇ ਕਿਰਪਾ ਹੈ, ਕੀ ਕਹਿਣਾ ਚਾਹੁੰਦੇ?
ਸਾਨੂੰ ਬਹੁਤ ਵਧੀਆ ਲੱਗਦਾ ਸਾਡੇ ਪਿੰਡ ਵਿੱਚ ਜਿਹੜੀ ਇੱਕ ਤੇ ਆਪ ਏਕਤਾ ਬਹੁਤ ਵਧੀਆ ਸਾਡੇ ਪਿੰਡ ਦੀ।
ਜੀ।
ਦੂਸਰਾ ਸਾਡੇ ਪਹਿਲਾਂ ਤੋਂ ਇੱਥੇ ਗੁਰੂ ਮਹਾਰਾਜ ਦੀ ਕਿਰਪਾ ਵਾ, ਸੰਤ ਬਾਬਾ ਹਰੀ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ ਸੰਤ ਇੱਥੇ ਫਿਰ ਇਸ ਪਿੰਡ ਵਿੱਚ ਫੇਰੀ ਪਾ ਕੇ ਗਏ ਆ।
ਜੀ ਜੀ।
ਉਹਨਾਂ ਦੀ ਕਿਰਪਾ ਨਾਲ ਇਹ ਬਦੌਲਤ ਦੇ ਨਾਲ ਹੀ ਇਹ ਪਿੰਡ ਵਧਿਆ ਫੁੱਲਿਆ ਵਾ।
ਜੀ।
ਤੇ ਇਹ ਪਹਿਲਾ ਨੰਬਰ ਸਾਡੇ ਫੌਜੀਆਂ ਦਾ ਸੀ ਬੇਟ ਵਿੱਚੋਂ।
ਜੀ।
ਅੱਜ ਕੱਲ ਇਹ ਬੇਟ ਵਿੱਚੋਂ ਸਾਡਾ ਪਿੰਡ ਝੰਡਾ ਲਵਾਣਾ ਫੋਰਨ ਕੰਟਰੀ ਦੇ ਵਿੱਚ ਸਭ ਤੋਂ ਵੱਧ ਵਾ।
ਜੀ।
ਤੇ ਜਿਨ੍ਹਾਂ ਦੀ ਬਦੌਲਤ ਇਹ ਸਾਰਾ ਕੁਝ ਹੋ ਰਿਹਾ ਵਾ।
ਜੀ ਜੀ।
ਤੇ ਇੱਥੇ ਅਫਸਰ ਵੀ ਆਲਾ ਤੋਂ ਆਲਾ ਵਾ ਇਸ ਪਿੰਡ ਵਿੱਚ। ਬਹੁਤ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਵਾ ਤੇ ਸਾਰਾ ਪਿੰਡ ਇੱਕ ਇਤਫਾਕ ਨਾਲ ਚੱਲਦਾ ਵਾ ਇਹ।
ਤੇ ਇਹੋ ਹੀ ਸਾਡੀ ਗੁਰੂ ਮਹਾਰਾਜ ਦੀ ਕਿਰਪਾ ਤਫਾਰਾਂ ਚੱਲਦਾ ਰਹੇ।
ਸੋ ਸੋ ਪਰਿਵਾਰ ਬੜੇ ਬਾਹਰ ਗਏ ਨੇ, ਚੰਗੀਆਂ ਪੋਸਟਾਂ ਤੇ ਵੀ ਲੱਗੇ, ਪਰ ਬਾਹਰ ਜਾ ਕੇ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਇਆ। ਉਹਦੇ ਵਾਸਤੇ ਕੋਈ ਨਵਾਂ ਨਵਾਂ ਉਪਰਾਲਾ ਕਰਦੇ ਰਹੇ, ਕੀ ਕਹਿਣਾ ਚਾਹੁੰਦੇ?
ਸਾਡੇ ਪਿੰਡ ਵਿੱਚ ਜਿਤਨੇ ਮੁੰਡੇ ਬਾਹਰ ਜਿੰਨੇ ਮੁੰਡੇ ਬਾਹਰ ਗਏ ਆ ਨਾ, ਉਹ ਪਿੰਡ ਲਈ ਕਦੀ ਟੂਰਨਾਮੈਂਟ ਕਰਵਾਉਂਦੇ ਆ, ਕਦੀ ਉਹ ਮਤਲਬ ਹਰ ਕੋਈ ਨਵੀਂ ਤੋਂ ਨਵੀਂ ਸਕੀਮ ਲੈ ਕੇ ਆਉਂਦੇ ਆ।
ਜੀ। ਜੀ। ਜੀ।
ਉਹ ਪਿੰਡ ਦੀ ਮਦਦ ਵੀ ਕਰਦੇ ਆ, ਹਰ ਪੱਖ ਤੋਂ ਮਦਦ ਕਰਦੇ, ਪੈਸੇ ਤੋਂ ਵੀ ਕਰਦੇ ਆ। ਅੱਜ ਲੋੜ ਪੈ ਜੇ ਇੱਥੇ ਪੰਜ ਦਸ ਲੱਖ ਦੀ, ਮਿੰਟਾਂ 'ਚ ਇਕੱਠਾ ਕਰ ਦਿੰਦੇ ਆ। ਹੋਰ ਸਾਡਾ ਪਿੰਡ ਦੂਰ ਦੂਰ ਤੱਕ, ਲੋਹੀਆਂ ਤੱਕ ਹੜ੍ਹ ਪੀੜਤਾਂ ਦੀ ਮਦਦ ਲੈ ਕੇ ਵੀ ਜਾਂਦਾ ਰਿਹਾ ਇੱਥੋਂ।
ਜੀ।
ਤੇ ਇੱਥੇ ਬਾਬੇ ਦੀ ਕਿਰਪਾ ਵਾ ਤੇ ਬਾਣੀ ਚੌਵੀ ਘੰਟੇ ਪਰ- ਜਲ- ਚੱਲਦੀ ਆ ਪ੍ਰਵਾਹ। ਇਹ ਬਾ- ਬਾਣੀ ਦੀ ਸਾਰੀ ਕਿਰਪਾ ਵਾ ਤੇ ਨਸ਼ਾ ਮੁਕਤ ਪਿੰਡ ਆ ਇਹ।
ਜੀ।
ਤੇ ਇੱਥੇ ਨਸ਼ੇ ਦਾ ਬਿਲਕੁਲ ਦੌਰ ਨਹੀਂ ਤੇ ਦੁਨੀਆ ਜਿਹੜੀ ਆ ਪਬਲਿਕ ਸਭ ਇੱਕ ਮਿੰਟ ਹੋ ਕੇ ਰਹਿੰਦੀ ਆ। ਇਹੋ ਸਾਡੀ ਬੇਨਤੀ।
ਜੀ। ਸੋ ਗੱਲਬਾਤ ਕੀਤੀ ਹੈ ਜੀ, ਨਸ਼ਾ ਮੁਕਤ ਪਿੰਡ ਹੈ ਤੇ ਬੜਾ ਪਿਆਰ ਆ ਪਿੰਡ ਦੇ ਵਿੱਚ। ਲੋਕ ਜਿਹੜੇ ਨੇ ਇਕਜੁੱਟ ਹੋ ਕੇ ਕੋਈ ਵੀ ਕੰਮ ਕਰਦੇ ਨੇ ਤੇ ਮਿੰਟੋ ਮਿੰਟ ਇਕੱਠਾ ਹੋ ਕੇ ਕੰਮ ਕਰ ਲੈਂਦੇ ਨੇ। ਸੋ ਪ੍ਰਮਾਤਮਾ ਦੀ ਕਿਰਪਾ ਬੜੀ ਏ। ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹ ਖੰਭੇ ਦੇ ਉੱਤੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਖੰਭੇ ਦੇ ਉੱਤੇ ਤੇ ਹਰ ਇੱਕ ਗਲੀ ਮੁਹੱਲੇ ਨੁੱਕਰ ਦੇ ਉੱਤੇ ਜਿਹੜੇ ਨੇ ਇਹ ਕੈਮਰੇ ਲੱਗੇ ਦੇ ਨੇ ਤੇ ਨਾਲ ਦੀ ਨਾਲ ਸਪੀਕਰ ਲੱਗੇ ਹੋਏ ਨੇ। ਕੋਈ ਵੀ ਐਂਟਰ ਕਰਦਾ ਪਿੰਡ ਦੇ ਵਿੱਚ, ਉਹਦੇ ਕੰਨਾਂ ਦੇ ਵਿੱਚ ਗੁਰਬਾਣੀ ਹੈ ਜਿਹੜੀ ਹਰਿਮੰਦਰ ਸਾਹਿਬ ਤੋਂ ਲਾਈਵ ਜਿਹੜੀ ਗੁਰਬਾਣੀ ਹੈ ਉਹਨਾਂ ਦੇ ਕੰਨਾਂ ਤੱਕ ਪਹੁੰਚਦੀ ਏ। ਕਿਤੇ ਨਾ ਕਿਤੇ ਉਹਨਾਂ ਨੂੰ ਵੀ ਮਨ ਨੂੰ ਸਕੂਨ ਮਿਲਦਾ ਹੈ ਤੇ ਗੁਰੂ ਨਾਲ ਜੁੜਦੇ ਨੇ ਤੇ ਬਾਣੀ ਸੁਣਦੇ ਨੇ। ਸੋ ਉਹਨਾਂ ਨੇ ਕਿਹਾ ਹੈ ਕਿ ਐਦਾਂ ਹੀ ਜਿਹੜੇ ਉਪਰਾਲੇ ਕਰਦੇ ਰਹਿੰਦੇ ਨੇ ਪਿੰਡ ਦੇ ਨੌਜਵਾਨ ਜਿਹੜੇ ਬਾਹਰ ਗਏ ਦੇ ਨੇ ਤੇ ਜਿਹੜੇ ਚੰਗੀਆਂ ਚੰਗੀਆਂ ਪੋਸਟਾਂ ਤੇ ਲੱਗੇ ਦੇ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਉਹਨਾਂ ਤੇ ਤੇ ਐਦਾਂ ਹੀ ਆਸ਼ੀਰਵਾਦ ਬਣਿਆ ਰਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਗੁਰਦਾਸਪੁਰ ਤੋਂ ਲੈ ਕੇ ਬਾਹਰ ਫੋਰਨ ਤੱਕ ਵੀਡੀਓ ਜਾਣੀ ਚਾਹੀਦੀ ਹੈ। ਬੜਾ ਵਧੀਆ ਉਪਰਾਲਾ ਲੱਗਿਆ ਜੀ ਪਿੰਡ ਵਾਲਿਆਂ ਦਾ। ਜ਼ਿਲ੍ਹਾ ਗੁਰਦਾਸਪੁਰ ਦਾ ਐਸਾ ਪਿੰਡ ਹੈ, ਨਸ਼ਾ ਮੁਕਤ ਪਿੰਡ ਹੈ ਤੇ ਨਾਲ ਦੀ ਨਾਲ ਸਾਰੇ ਬਾਣੀ ਨਾਲ ਜੁੜੇ ਹੋਏ ਨੇ ਤੇ ਸਵੇਰੇ ਸ਼ਾਮ ਜਿਹੜੇ ਹੈ ਗੁਰਬਾਣੀ ਸੁਣਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।